ਕਈ ਵਾਰ ਇਨਸਾਨ ਦੀ ਜ਼ਿੰਦਗੀ ਬੜੀ ਚੰਗੀ ਚੱਲ ਰਹੀ ਹੁੰਦੀ ਹੈ, ਸਭ ਕੁਝ ਬਹੁਤ ਵਧੀਆ ਜ਼ਿੰਦਗੀ ਦੇ ਵਿੱਚ ਹੁੰਦਾ ਤੇ ਉਸ ਨੂੰ ਲੱਗਦਾ ਕਿ ਇਹ ਜ਼ਿੰਦਗੀ ਐਦਾਂ ਹੀ ਚੱਲਦੀ ਰਹੇਗੀ, ਪਰ ਕਈ ਵਾਰ ਉਸ ਵਿੱਚ ਐਦਾਂ ਦਾ ਮੋੜ ਆਉਂਦਾ ਹੈ ਕਿ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ, ਸਭ ਕੁਝ ਖਿੰਡ ਜਾਂਦਾ ਹੈ। ਇਸ ਦੇ ਉਲਟ ਕਈ ਵਾਰ ਜ਼ਿੰਦਗੀ ਦੇ ਵਿੱਚ ਬੜਾ ਮਾੜਾ ਸਮਾਂ ਹੁੰਦਾ ਹੈ, ਇਨਸਾਨ ਨੂੰ ਲੱਗਦਾ ਕਿ ਸ਼ਾਇਦ ਇਹ ਮਾੜਾ ਸਮਾਂ ਐਦਾਂ ਹੀ ਚੱਲਦਾ ਰਹੇਗਾ, ਪਰ ਉਹ ਜੋ ਮਾੜਾ ਸਮਾਂ ਹੁੰਦਾ ਇੱਕ ਦਿਨ ਸਹੀ ਹੋ ਜਾਂਦਾ ਹੈ, ਇੱਕ ਦਿਨ ਜ਼ਿੰਦਗੀ ਫੇਰ ਟਰੈਕ ਤੇ ਚੜ੍ਹ ਜਾਂਦੀ ਹੈ। ਪਰ ਕਈ ਵਾਰ ਬੰਦੇ ਦੀ ਚੰਗੀ ਭਲੀ ਜ਼ਿੰਦਗੀ ਚੱਲਦੇ ਚੱਲਦੇ ਬੰਦੇ ਦੀ ਜ਼ਿੰਦਗੀ ਦੇ ਵਿੱਚ ਉਹ ਤੂਫਾਨ ਆਉਂਦਾ ਹੈ ਜਿਸ ਦੀ ਉਸਨੇ ਕਲਪਨਾ ਵੀ ਨਹੀਂ ਕੀਤੀ ਹੁੰਦੀ। ਤੇ ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਐਦਾਂ ਹੀ ਹੁੰਦਾ ਹੈ। ਇੱਕ ਪਰਿਵਾਰ ਜਿਸ ਵਿੱਚ 4 ਮੈਂਬਰ ਸੀ ਤੇ ਬੜੀ ਅੱਛੀ ਜ਼ਿੰਦਗੀ ਚੱਲ ਰਹੀ ਸੀ, ਲੱਗ ਰਿਹਾ ਸੀ ਕਿ ਸਭ ਕੁਝ ਠੀਕ ਹੈ, ਪਰ ਇੱਕ ਦਿਨ ਅਜਿਹਾ ਆਉਂਦਾ ਕਿ ਇਹਨਾਂ ਚਾਰਾਂ ਮੈਂਬਰਾਂ ਦੇ ਵਿੱਚੋਂ 3 ਦੀ ਹੱਤਿਆ ਹੋ ਜਾਂਦੀ ਹੈ। ਤੇ ਫਿਰ ਜਦੋਂ ਇਸ ਕੇਸ ਦੀ ਜਾਂਚ ਕੀਤੀ ਜਾਂਦੀ ਹੈ, ਇਸ ਕਤਲਕਾਂਡ ਦੀ ਜਾਂਚ ਕੀਤੀ ਜਾਂਦੀ ਹੈ, ਤੇ ਜੋ ਇਸ ਕਤਲਕਾਂਡ ਦੀ ਕਹਾਣੀ ਨਿਕਲ ਕੇ ਆਉਂਦੀ ਹੈ ਉਸ ਨੂੰ ਸੁਣ ਕੇ ਸਭ ਦੇ ਰੌਂਗਟੇ ਖੜੇ ਹੋ ਜਾਂਦੇ ਨੇ ਕਿ ਇੰਨੀ ਕੁ ਗੱਲ ਪਿੱਛੇ ਕੋਈ 3 ਬੰਦਿਆਂ ਦੀ ਹੱਤਿਆ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਭਾਰਤ ਦੀ ਰਾਜਧਾਨੀ Delhi, Delhi ਦਾ ਦੱਖਣੀ ਇਲਾਕਾ ਸਾਊਥ Delhi, ਸਾਊਥ Delhi ਦੇ ਅਧੀਨ ਪੈਂਦਾ ਥਾਣਾ ਨੇਬਸਰਾਏ ਤੇ ਇਸ ਥਾਣੇ ਦੇ ਅਧੀਨ ਪੈਂਦਾ ਪਿੰਡ ਦੇਵਲੀ। ਇੱਥੋਂ ਦਾ ਰਹਿਣ ਵਾਲਾ ਰਜੇਸ਼ ਕੁਮਾਰ, ਜੋ ਕਿ ਸਾਬਕਾ ਸੈਨਿਕ ਸੀ, ਜਿਸ ਦੀ ਉਮਰ 51 ਸਾਲ ਸੀ। ਉਸ ਦੇ ਪਰਿਵਾਰ ਵਿੱਚ 4 ਮੈਂਬਰ ਸੀ, ਰਜੇਸ਼ ਕੁਮਾਰ, ਉਸ ਦੀ ਪਤਨੀ ਕੋਮਲ, ਉਸ ਦੀ ਬੇਟੀ ਕਵਿਤਾ ਤੇ ਉਸ ਦਾ ਬੇਟਾ ਅਰਜੁਨ। ਅਰਜੁਨ BA ਦੇ ਵਿੱਚ ਪੜ੍ਹਦਾ ਸੀ ਤੇ boxer ਵੀ ਸੀ, ਤੇ ਜੋ ਕਵਿਤਾ ਸੀ ਉਹ ਵੀ ਆਪਣੀ ਪੜ੍ਹਾਈ ਕਰ ਰਹੀ ਸੀ, IPS ਦੀ ਤਿਆਰੀ ਕਰ ਰਹੀ ਸੀ। ਜ਼ਿੰਦਗੀ ਬੜੀ ਚੰਗੀ ਚੱਲਦੀ ਸੀ, ਐਦਾਂ ਲੱਗ ਰਿਹਾ ਸੀ ਕਿ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਕਦੇ ਆਵੇਗਾ ਹੀ ਨਹੀਂ, ਇਹ ਜ਼ਿੰਦਗੀ ਐਦਾਂ ਹੀ ਚੱਲਦੀ ਰਹੇਗੀ। ਪਰ 4 ਦਸੰਬਰ 2024 ਨੂੰ ਸਵੇਰੇ 5:30 ਵਜੇ ਅਰਜੁਨ ਆਪਣੇ ਘਰੋਂ ਨਿਕਲਦਾ ਹੈ ਮਾਰਨਿੰਗ ਵਾਕ ਲਈ ਤੇ ਆਪਣੀ ਮਾਂ ਨੂੰ ਕਹਿੰਦਾ ਕਿ ਮਾਂ ਮੈਂ ਚੱਲਿਆ, ਤੁਸੀਂ ਦਰਵਾਜ਼ਾ ਬੰਦ ਕਰ ਲਿਓ।
ਇਹ ਉਸ ਦੀ ਆਵਾਜ਼ ਇੱਕ ਬਜ਼ੁਰਗ ਔਰਤ ਵੀ ਸੁਣਦੀ ਹੈ ਤੇ ਅਰਜੁਨ ਆਪਣੇ ਘਰੋਂ ਚਲਿਆ ਜਾਂਦਾ ਹੈ। ਪਰ 1 ਘੰਟੇ ਬਾਅਦ ਲਗਭਗ 6:30 ਵਜੇ ਉਹ ਜਦੋਂ ਘਰ ਵਾਪਸ ਆਉਂਦਾ ਹੈ ਤਾਂ ਘਰ ਵਿੱਚ ਦਾਖਲ ਹੁੰਦਾ ਹੈ ਤਾਂ ਉਸ ਨੇ ਦੇਖਿਆ ਕਿ ਗਰਾਊਂਡ ਫਲੋਰ ਦੇ ਉੱਤੇ ਉਸ ਦੀ ਭੈਣ ਕਵਿਤਾ ਜੋ ਹੁੰਦੀ ਹੈ, ਉਸ ਦੀ ਬੈੱਡ ਉੱਤੇ ਲਾਸ਼ ਪਈ ਸੀ ਤੇ ਉਸ ਦੇ ਗਲ ਉੱਤੇ ਕਿਸੇ ਨੇ ਤੇਜ਼ਧਾਰ ਹਥਿਆਰ ਦੇ ਨਾਲ ਵਾਰ ਕੀਤਾ ਹੋਇਆ ਸੀ। ਇਹ ਦੇਖ ਕੇ ਅਰਜੁਨ ਦੀਆਂ ਚੀਕਾਂ ਨਿਕਲ ਜਾਂਦੀਆਂ ਤੇ ਉਹ ਆਪਣੀ ਮਾਂ ਤੇ ਪਿਓ ਨੂੰ ਆਵਾਜ਼ਾਂ ਮਾਰਦਾ ਹੈ, ਉੱਚੀ ਉੱਚੀ ਆਵਾਜ਼ਾਂ ਮਾਰਦਾ ਹੈ ਤੇ ਆਵਾਜ਼ਾਂ ਮਾਰਦਾ ਮਾਰਦਾ ਫਸਟ ਫਲੋਰ ਤੇ ਜਾਂਦਾ ਹੈ। ਫਸਟ ਫਲੋਰ ਤੇ ਜਦੋਂ ਉਹ ਜਾ ਕੇ ਦੇਖਦਾ ਤਾਂ ਮੰਜ਼ਰ ਉਸ ਤੋਂ ਵੀ ਭਿਆਨਕ ਹੁੰਦਾ ਹੈ, ਕਿਉਂਕਿ ਫਸਟ ਫਲੋਰ ਤੇ ਉਸ ਦੀ ਮਾਂ ਅਤੇ ਉਸ ਦੇ ਪਿਤਾ ਦੋਨਾਂ ਦੀਆਂ ਲਾਸ਼ਾਂ ਪਈਆਂ ਸੀ। ਕਿਸੇ ਨੇ ਉਹਨਾਂ ਦੇ ਗਲਾਂ ਉੱਤੇ, ਗਰਦਨ ਉੱਤੇ ਵੀ ਤੇਜ਼ ਧਾਰ ਨਾਲ ਹਥਿਆਰ, ਤੇਜ਼ ਧਾਰ ਨਾਲ ਹਮਲਾ ਕੀਤਾ ਹੋਇਆ ਸੀ ਤੇ ਉਹ ਦੋਨੋਂ ਵੀ ਮਰੇ ਪਏ ਸੀ। ਹੁਣ ਤਾਂ ਅਰਜੁਨ ਚੀਕਾਂ ਮਾਰਦਾ, ਰੌਲਾ ਪਾਉਂਦਾ ਹੈ, ਉੱਚੀ ਉੱਚੀ ਪਿੱਟਦਾ ਹੈ। ਉਸ ਦੀਆਂ ਇਹ ਚੀਕਾਂ ਸੁਣ ਕੇ, ਉਸ ਦਾ ਇਹ ਰੌਲਾ ਸੁਣ ਕੇ ਆਂਢੀ ਗੁਆਂਢੀ ਘਰ ਆ ਜਾਂਦੇ ਨੇ ਤੇ ਘਰ ਆ ਕੇ ਜਦੋਂ ਇਹ ਮੰਜ਼ਰ ਦੇਖਦੇ ਨੇ ਤਾਂ ਉਹਨਾਂ ਦੇ ਵੀ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਹੁਣ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ, ਮੌਕੇ ਤੇ ਪੁਲਿਸ ਪਹੁੰਚਦੀ ਹੈ, ਹੋਰ ਟੀਮਾਂ ਵੀ ਪਹੁੰਚਦੀਆਂ ਨੇ ਤੇ ਹੁਣ ਪੁਲਿਸ ਦੇ ਸਾਹਮਣੇ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਇਹ 3 ਹੱਤਿਆਵਾਂ ਕਿਸ ਨੇ ਕਰ ਦਿੱਤੀਆਂ, ਕਿਉਂ ਕਰ ਦਿੱਤੀਆਂ। ਕਈ ਐਂਗਲਾਂ ਤੋਂ ਪੁਲਿਸ ਇਸ ਕੇਸ ਨੂੰ ਦੇਖ ਰਹੀ ਸੀ। ਇਹਨਾਂ ਲਾਸ਼ਾਂ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ ਹੈ। ਪਰ ਸਭ ਤੋਂ ਵੱਡਾ ਸਵਾਲ ਪੁਲਿਸ ਦੇ ਸਾਹਮਣੇ ਇਹ ਸੀ ਕਿ ਆਖਰ ਇਹਨਾਂ ਦਾ ਕਤਲ ਕਿਸ ਨੇ ਕੀਤਾ ਤੇ ਕਿਉਂ ਕੀਤਾ। ਹੁਣ ਪੁਲਿਸ ਅਰਜੁਨ ਤੋਂ ਪੁੱਛਗਿੱਛ ਕਰਨਾ ਚਾਹੁੰਦੀ ਸੀ, ਪਰ ਅਰਜੁਨ ਹਜੇ ਕੋਈ ਵੀ ਗੱਲ ਦੱਸਣ ਦੀ ਹਾਲਤ ਦੇ ਵਿੱਚ ਨਹੀਂ ਸੀ। ਪੁਲਿਸ ਆਪਣੀ ਜਾਂਚ ਪੜਤਾਲ ਜਾਰੀ ਰੱਖਦੀ ਹੈ, ਪਰ ਪੁਲਿਸ ਨੂੰ ਕੋਈ ਵੀ ਐਂਗਲ ਨਜ਼ਰ ਨਹੀਂ ਆ ਰਿਹਾ ਸੀ ਕਿ ਕੋਈ ਕਾਤਲ ਘਰ ਦੇ ਵਿੱਚ ਦਾਖਲ ਹੋ ਕੇ ਇਹਨਾਂ ਤਿੰਨਾਂ ਦਾ ਕਤਲ ਕਰ ਗਿਆ ਹੋਵੇ। ਪਰ ਇੱਕ ਪੁਲਿਸ ਵਾਲੇ ਦੀ ਨਿਗਾਹ ਅਰਜੁਨ ਦੇ ਹੱਥ ਤੇ ਪੈਂਦੀ ਹੈ, ਜਿਸ ਉੱਤੇ ਤਾਜ਼ੀ ਸੱਟ ਲੱਗੀ ਹੋਈ ਸੀ ਤੇ ਪੁਲਿਸ ਵਾਲੇ ਹੁਣ ਅਰਜੁਨ ਤੋਂ ਇਹ ਜਾਣਨਾ ਚਾਹੁੰਦੇ ਸੀ ਕਿ ਉਸ ਦੇ ਹੱਥ ਉੱਤੇ ਸੱਟ ਕਿਉਂ ਲੱਗੀ। ਤੇ ਪੁਲਿਸ ਨੇ ਘਰ ਦੇ ਬਾਹਰ ਲੱਗਿਆ CCTV camera ਦੇਖਿਆ, ਜਿਸ ਦੀ 3-4 ਘੰਟਿਆਂ ਦੀ ਫੁਟੇਜ ਦੇਖੀ, ਪਰ ਕੋਈ ਵੀ ਘਰ ਵਿੱਚ ਆਇਆ ਨਹੀਂ ਸੀ ਤੇ ਅਰਜੁਨ ਤੋਂ ਬਗੈਰ। ਹੁਣ ਪੁਲਿਸ ਦਾ ਸ਼ੱਕ ਜੋ ਹੁੰਦਾ ਹੈ ਉਹ ਅਰਜੁਨ ਤੇ ਜਾਂਦਾ ਹੈ, ਕਿਉਂਕਿ ਘਰ ਵਿੱਚ ਕੋਈ ਵੀ ਲੁੱਟ ਖਸੁੱਟ ਨਹੀਂ ਹੋਈ ਸੀ, ਜਾਣੀ ਜੋ ਘਰ ਦਾ ਸਮਾਨ ਸੀ ਉਹ ਉੱਥੇ ਹੀ ਪਿਆ ਸੀ, ਕਿਸੇ ਨੇ ਕੋਈ ਵੀ ਸਮਾਨ ਨਹੀਂ ਛੇੜਿਆ ਹੋਇਆ ਸੀ।
ਪੁਲਿਸ ਸੋਚ ਰਹੀ ਸੀ ਕਿ ਜੇ ਕਿਸੇ ਨੇ ਕਤਲ ਕੀਤਾ ਹੁੰਦਾ ਤਾਂ ਘਰ ਦਾ ਜੋ ਸਮਾਨ ਸੀ ਉਹ ਵੀ ਉਹ ਲੈ ਕੇ ਗਿਆ ਹੁੰਦਾ ਹੈ। ਹੁਣ ਅਰਜੁਨ ਤੋਂ ਪੁਲਿਸ ਪੁੱਛਗਿੱਛ ਕਰਦੀ ਹੈ। ਪਹਿਲਾਂ ਤਾਂ ਅਰਜੁਨ ਨੂੰ ਇਹ ਸਵਾਲ ਕੀਤਾ ਜਾਂਦਾ ਹੈ ਕਿ ਤੁਹਾਡੀ ਕਿਸੇ ਨਾਲ ਦੁਸ਼ਮਣੀ, ਕੋਈ ਲੜਾਈ ਝਗੜਾ? ਤਾਂ ਅਰਜੁਨ ਨੇ ਕਿਹਾ ਕਿ ਨਹੀਂ, ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਕੋਈ ਲੜਾਈ ਝਗੜਾ ਨਹੀਂ। ਤੇ ਉਸ ਤੋਂ ਬਾਅਦ ਪੁਲਿਸ ਨੂੰ ਯਕੀਨ ਹੀ ਹੋ ਜਾਂਦਾ ਕਿ ਇਹ ਕੰਮ ਹੋਵੇ ਨਾ ਹੋਵੇ ਅਰਜੁਨ ਨੇ ਹੀ ਕੀਤਾ ਹੈ। ਹੁਣ ਅਰਜੁਨ ਤੋਂ ਪੁਲਿਸ ਪੁੱਛਗਿੱਛ ਕਰਦੀ ਹੈ ਕਿ ਤੇਰੇ ਹੱਥ ਉੱਤੇ ਸੱਟ ਕਿਵੇਂ ਵੱਜੀ, ਤੇ ਦੂਜੀ ਗੱਲ, ਤੁਹਾਡੇ ਘਰ ਦੇ ਵਿੱਚ ਕੋਈ ਆਇਆ ਨਹੀਂ ਤੇ ਕੋਈ ਗਿਆ ਨਹੀਂ, ਸਿਰਫ ਤੇਰੇ ਤੋਂ ਬਗੈਰ, ਫਿਰ ਹੋਰ ਕੋਈ ਤੇਰੇ ਪਰਿਵਾਰ ਦਾ ਕਤਲ ਕਿਵੇਂ ਕਰ ਸਕਦਾ, ਤੇਰੇ ਮਾਤਾ ਪਿਤਾ ਤੇ ਤੇਰੀ ਭੈਣ ਦਾ ਕਤਲ ਕਿਵੇਂ ਕਰ ਸਕਦਾ? ਹੁਣ ਕਈ ਸਵਾਲ ਜੋ ਸੀ ਉਹ ਅਰਜੁਨ ਨੂੰ ਕੀਤੇ ਜਾਂਦੇ ਨੇ, ਬਾਰ-ਬਾਰ ਸਵਾਲ ਅਰਜੁਨ ਨੂੰ ਕੀਤੇ ਜਾਂਦੇ ਆ, ਪਰ ਜੋ ਅਰਜੁਨ ਹੁੰਦਾ ਉਹ ਆਪਣੇ ਜਵਾਬਾਂ ਤੋਂ ਬਾਰ-ਬਾਰ ਭਟਕਦਾ ਨਜ਼ਰ ਆਉਂਦਾ ਹੈ, ਨਵੀਆਂ ਕਹਾਣੀਆਂ ਸੁਣਾਉਣ ਲੱਗ ਜਾਂਦਾ ਹੈ। ਤਾਂ ਹੁਣ ਪੁਲਿਸ ਸਖਤੀ ਤੇ ਉਤਰਦੀ ਹੈ ਤੇ ਅਰਜੁਨ ਤੋਂ ਪੁੱਛਗਿੱਛ ਕਰਦੀ ਹੈ, ਤਾਂ ਅਰਜੁਨ ਟੁੱਟ ਜਾਂਦਾ ਹੈ ਤੇ ਉਹ ਕਹਿੰਦਾ ਕਿ ਹਾਂ, ਮੈਂ ਹੀ ਆਪਣੇ ਪਿਤਾ, ਮਾਤਾ ਤੇ ਆਪਣੀ ਭੈਣ ਦਾ ਕਤਲ ਕੀਤਾ ਹੈ, ਕਿਉਂਕਿ ਮੈਨੂੰ ਇਸ ਘਰ ਦੇ ਵਿੱਚ ਬੇਗਾਨਾ ਸਮਝਿਆ ਜਾਂਦਾ ਸੀ, ਮੇਰੇ ਨਾਲ ਸੌਤੇਲਿਆਂ ਵਰਗਾ ਸਲੂਕ ਕੀਤਾ ਜਾਂਦਾ ਸੀ, ਮੇਰੀ ਇਸ ਘਰ ਵਿੱਚ ਬਿਲਕੁਲ ਵੀ ਇੱਜ਼ਤ ਨਹੀਂ ਸੀ, ਮੇਰੀ ਗੱਲ ਨੂੰ ਇਗਨੋਰ ਕੀਤਾ ਜਾਂਦਾ ਸੀ ਤੇ ਮੇਰੀ ਕੁੱਟਮਾਰ ਵੀ ਕੀਤੀ ਜਾਂਦੀ ਸੀ ਤੇ ਗੱਲ-ਗੱਲ ਉੱਤੇ ਮੈਨੂੰ ਤਾਨੇ ਦਿੱਤੇ ਜਾਂਦੇ ਸੀ। ਸਿਰਫ ਮੇਰੇ ਮਾਤਾ-ਪਿਤਾ ਮੇਰੀ ਭੈਣ ਨੂੰ ਹੀ ਪਿਆਰ ਕਰਦੇ ਸੀ, ਮੇਰੇ ਨਾਲ ਦਰਿਆਤ ਕਰਦੇ ਸੀ। ਤੇ ਉਸ ਨੇ ਦੱਸਿਆ ਕਿ ਜੇ ਮੈਂ ਕਦੇ ਇਹਨਾਂ ਤੋਂ ਪੈਸੇ ਮੰਗਦਾ ਤਾਂ ਮੈਨੂੰ ਪੈਸੇ ਵੀ ਨਹੀਂ ਦਿੱਤੇ ਜਾਂਦੇ ਸੀ, ਪਾਕਟ ਮਨੀ ਵੀ ਨਹੀਂ ਦਿੱਤੀ ਜਾਂਦੀ ਸੀ। ਮੈਨੂੰ ਇਹ ਲੱਗ ਰਿਹਾ ਸੀ ਕਿ ਮੈਂ ਤਾਂ ਇਹਨਾਂ ਦਾ ਬੇਟਾ ਹੈ ਹੀ ਨਹੀਂ, ਸਿਰਫ ਮੇਰੀ ਭੈਣ ਨੂੰ ਹੀ ਇਹ ਪਿਆਰ ਕਰਦੇ ਸੀ। ਇਸ ਲਈ ਹੁਣ ਜੋ ਅਰਜੁਨ ਹੁੰਦਾ, ਇਸ ਦੇ ਮਨ ਦੇ ਵਿੱਚ ਆਪਣੇ ਮਾਤਾ-ਪਿਤਾ ਤੇ ਭੈਣ ਲਈ ਨਫ਼ਰਤ ਪੈਦਾ ਹੋ ਜਾਂਦੀ ਹੈ। 1 ਦਸੰਬਰ 2024 ਨੂੰ ਇਸ ਦੀ ਭੈਣ ਕਵਿਤਾ ਦਾ ਜਨਮ ਦਿਨ ਹੁੰਦਾ ਹੈ ਤੇ ਉਸ ਦਿਨ ਵੀ ਜੋ ਅਰਜੁਨ ਕਹਿੰਦਾ ਕਿ ਮੇਰੇ ਥੱਪੜ ਮਾਰੇ ਗਏ ਸੀ, ਮੇਰੇ ਨਾਲ ਮਾਰ ਕੁੱਟ ਕੀਤੀ ਗਈ ਸੀ। ਤੇ ਹੁਣ ਤਾਂ ਅਰਜੁਨ ਦੇ ਅੰਦਰ ਆਪਣੇ ਪਰਿਵਾਰ ਲਈ ਨਫ਼ਰਤ ਪੈਦਾ ਹੋ ਜਾਂਦੀ ਹੈ ਤੇ ਉਹ ਸੋਚਦਾ ਕਿ ਮੈਂ ਇਹਨਾਂ ਨੂੰ ਜਿਉਂਦਾ ਨਹੀਂ ਛੱਡਾਂਗਾ। 4 ਦਸੰਬਰ 2024 ਨੂੰ ਰਜੇਸ਼ ਤੇ ਕੋਮਲ ਜਾਣੀ ਅਰਜੁਨ ਦੇ ਮਾਤਾ-ਪਿਤਾ ਦੀ ਵਿਆਹ ਦੀ ਸਾਲਗਿਰਾਹ ਸੀ। ਇਸ ਦਿਨ ਇਹਨਾਂ ਨੇ ਇਹ ਪ੍ਰੋਗਰਾਮ ਮਨਾਉਣਾ ਸੀ, ਪਰ ਅਰਜੁਨ ਨੇ ਸੋਚਿਆ ਕਿ ਉਸ ਤੋਂ ਪਹਿਲਾਂ ਹੀ ਮੈਂ ਇਹਨਾਂ ਨੂੰ ਖਤਮ ਕਰ ਦੇਵਾਂਗਾ। ਤਾਂ 4 ਦਸੰਬਰ 2024 ਦੇ ਤਕਰੀਬਨ 4 ਵਜੇ ਅਰਜੁਨ ਉੱਠਦਾ ਹੈ। ਉੱਠਣ ਤੋਂ ਬਾਅਦ ਸਭ ਤੋਂ ਪਹਿਲਾਂ ਉਹ ਆਪਣੀ ਭੈਣ ਜੋ ਕਿ ਗਰਾਊਂਡ ਫਲੋਰ ਦੇ ਵਿੱਚ ਬੈੱਡ ਉੱਤੇ ਪਈ ਸੀ ਉਸ ਕੋਲ ਜਾਂਦਾ ਹੈ ਤੇ ਘਰੇ ਪਏ ਚਾਕੂ ਦੇ ਨਾਲ ਉਸ ਦੀ ਗਰਦਨ ਉੱਤੇ ਵਾਰ ਕਰ ਦਿੰਦਾ ਹੈ।
ਤੇ ਜੋ ਕਵਿਤਾ ਹੁੰਦੀ ਆ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਫਿਰ ਇਹ ਅਰਜੁਨ ਚਾਕੂ ਲੈ ਕੇ ਫਸਟ ਫਲੋਰ ਤੇ ਜਾਂਦਾ, ਜਿੱਥੇ ਇਸ ਦੇ ਮਾਤਾ-ਪਿਤਾ ਸੁੱਤੇ ਪਏ ਸੀ। ਤਾਂ ਇਹ ਜਦੋਂ ਕਮਰੇ ਦੇ ਵਿੱਚ ਦਾਖਲ ਹੁੰਦਾ ਤਾਂ ਇਹ ਦੇਖਦਾ ਕਿ ਇਸ ਦਾ ਪਿਤਾ ਬੈੱਡ ਉੱਤੇ ਸੁੱਤਾ ਪਿਆ ਤੇ ਇਸ ਦੀ ਮਾਤਾ ਕੋਮਲ ਉਹ ਬਾਥਰੂਮ ਦੇ ਵਿੱਚ ਸੀ। ਇਹ ਆਪਣੇ ਪਿਤਾ ਜੋ ਕਿ ਸੌਂ ਰਿਹਾ ਸੀ ਉਸ ਦੇ ਗਲ ਉੱਤੇ ਚਾਕੂ ਨਾਲ ਵਾਰ ਕਰ ਦਿੰਦਾ ਹੈ ਤੇ ਉਸ ਦੀ ਵੀ ਮੌਕੇ ਤੇ ਮੌਤ ਹੋ ਜਾਂਦੀ ਹੈ। ਤੇ ਉਸੇ ਸਮੇਂ ਜੋ ਇਸ ਦੀ ਮਾਂ ਹੁੰਦੀ ਹੈ ਉਹ ਬਾਥਰੂਮ ਦੇ ਵਿੱਚੋਂ ਬਾਹਰ ਨਿਕਲ ਆਉਂਦੀ ਹੈ। ਉਹ ਕੋਈ ਹਰਕਤ ਕਰੇ, ਕੋਈ ਚੀਕਾਂ ਰੌਲੀ ਪਾਵੇ, ਉਸ ਤੋਂ ਪਹਿਲਾਂ ਹੀ ਇਹ ਉਸ ਦਾ ਮੂੰਹ ਦੱਬ ਕੇ ਉਸ ਦੇ ਗਲ ਉੱਤੇ ਚਾਕੂ ਨਾਲ ਵਾਰ ਕਰ ਦਿੰਦਾ ਹੈ ਤੇ ਉਸ ਦੀ ਵੀ ਮੌਕੇ ਤੇ ਮੌਤ ਹੋ ਜਾਂਦੀ ਹੈ। ਹੁਣ ਇਹ ਤਿੰਨਾਂ ਦਾ ਕਤਲ ਕਰਨ ਤੋਂ ਬਾਅਦ ਉੱਥੇ ਬੈਠ ਜਾਂਦਾ ਹੈ ਤੇ ਉੱਚੀ ਉੱਚੀ ਕਹਿੰਦਾ ਕਿ ਹੁਣ ਮੇਰੇ ਤੇ ਚੀਕੋ, ਹੁਣ ਮੈਨੂੰ ਤਾਨੇ ਦੇਵੋ, ਹੁਣ ਮੇਰੀ ਮਾਰ ਕੁਟਾਈ ਕਰੋ, ਹੁਣ ਮੈਨੂੰ ਗਾਲਾਂ ਕੱਢੋ। ਜਾਣੀ ਐਦਾਂ ਇਹ ਹੁਣ ਆਪਣੇ ਮਾਤਾ ਪਿਤਾ ਨੂੰ ਕਹਿ ਰਿਹਾ ਸੀ। ਤੇ ਉਸ ਤੋਂ ਬਾਅਦ ਫਿਰ ਇਹ 5:30 ਵਜੇ ਘਰੋਂ ਬਾਹਰ ਨਿਕਲਦਾ ਤੇ ਉੱਚੀ ਦੇ ਕੇ ਆਵਾਜ਼ ਮਾਰਦਾ ਕਿ ਮੰਮੀ ਦਰਵਾਜ਼ਾ ਲਗਾ ਲਿਓ, ਮੈਂ ਮਾਰਨਿੰਗ ਵਾਕ ਤੇ ਚੱਲਿਆ, ਤਾਂ ਜੋ ਆਂਢੀ ਗੁਆਂਢੀਆਂ ਨੂੰ ਇਹ ਲੱਗੇ ਕਿ ਅਰਜੁਨ ਤਾਂ ਮਾਰਨਿੰਗ ਵਾਕ ਤੇ ਗਿਆ ਸੀ। ਉਸ ਤੋਂ ਬਾਅਦ ਹੀ ਇਹ ਸਾਰਾ ਕਾਂਡ ਹੋਇਆ। ਪਰ ਪੁਲਿਸ ਇਸ ਸਾਰੇ ਕਤਲਕਾਂਡ ਤੋਂ ਪਰਦਾ ਚੱਕ ਲੈਂਦੀ ਹੈ ਤੇ ਜੋ ਇਹ ਕੇਸ ਹੁੰਦਾ ਉਹ ਸ਼ੀਸ਼ੇ ਵਾਂਗੂ ਸਾਫ਼ ਹੋ ਜਾਂਦਾ ਹੈ। ਅਰਜੁਨ ਤੇ ਕੇਸ ਦਰਜ ਕਰਕੇ ਉਸ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਜੋ ਰਜੇਸ਼ ਕੁਮਾਰ ਸੀ ਇਹ ਹਰਿਆਣਾ ਦਾ ਰਹਿਣ ਵਾਲਾ ਸੀ, ਪਰ ਹੁਣ ਇਹ Delhi ਦੇ ਦੇਵਲੀ ਪਿੰਡ ਦੇ ਵਿੱਚ ਆ ਕੇ ਰਹਿ ਰਿਹਾ ਸੀ। ਇਸ ਨੂੰ ਲੱਗਦਾ ਸੀ ਕਿ Delhi ਵਿੱਚ ਆ ਕੇ ਮੈਂ ਆਪਣੇ ਬੱਚਿਆਂ ਨੂੰ ਪੜ੍ਹਾਵਾਂਗਾ, ਬੱਚਿਆਂ ਦੀ ਜ਼ਿੰਦਗੀ ਬਣ ਜਾਵੇਗੀ, ਪਰ ਉਸ ਨੂੰ ਸ਼ਾਇਦ ਇਹ ਨਹੀਂ ਪਤਾ ਸੀ ਕਿ ਉਹੀ ਬੱਚਾ, ਉਹੀ ਉਸ ਦਾ ਮੁੰਡਾ ਜਿਸ ਨੂੰ ਉਹਨੇ ਬੜੇ ਲਾਡਾਂ ਪਿਆਰਾਂ ਦੇ ਨਾਲ ਪਾਲਿਆ ਸੀ, ਉਹੀ ਇਹਨਾਂ ਦੀ ਮੌਤ ਦਾ ਕਾਰਨ ਬਣ ਜਾਏਗਾ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਮੁੰਡਾ, ਇੱਕ ਪੁੱਤ ਜਿਸ ਨੂੰ ਬੜੇ ਲਾਡਾਂ ਪਿਆਰਾਂ ਦੇ ਨਾਲ ਮਾਂ-ਬਾਪ ਨੇ ਪਾਲਿਆ ਸੀ, ਜਿਨ੍ਹਾਂ ਦੀ ਜ਼ਿੰਦਗੀ ਬਣਾਉਣ ਲਈ ਪਿਤਾ ਆਪਣਾ ਪ੍ਰਦੇਸ਼ ਛੱਡ ਕੇ ਇੱਕ ਵੱਡੇ ਸ਼ਹਿਰ ਦੇ ਵਿੱਚ ਆਇਆ ਕਿ ਇਹਨਾਂ ਨੂੰ ਚੰਗੀ ਸਿੱਖਿਆ ਦੇਵਾਂਗਾ, ਇਹਨਾਂ ਦੀ ਜ਼ਿੰਦਗੀ ਚੰਗੀ ਬਣ ਜਾਵੇਗੀ, ਪਰ ਉਸ ਦੇ ਮੁੰਡੇ ਨੇ, ਉਸ ਦੇ ਪੁੱਤਰ ਨੇ ਉਹ ਕਰ ਦਿੱਤਾ ਜਿਸ ਦੀ ਸ਼ਾਇਦ ਕੋਈ ਵੀ ਮਾਤਾ ਪਿਤਾ ਕਲਪਨਾ ਵੀ ਨਹੀਂ ਕਰ ਸਕਦੇ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।